ਹੁੰਦਾ ਹੀ ਹੈ ਨਾ ਇਹ।
ਬਿਲਕੁਲ।
ਮਤਲਬ ਕਿ ਇਹ ਤੁਹਾਨੂੰ ਹੋਇਆ ਕਿ ਜਿਵੇਂ ਤੁਸੀਂ ਸਬ ਇੰਸਪੈਕਟਰ ਬਣ ਗਏ, ਉਦੋਂ ਬਾਅਦ ਤੁਹਾਡੇ ਨਾਲ ਜਿਵੇਂ ਯਾਰ ਦੋਸਤ ਕੋਈ ਪੁਰਾਣੇ ਜਿਹੜੇ ਤੁਹਾਨੂੰ ਕਦੇ ਫੋਨ ਹੀ ਨਾ ਕਰਦੇ ਹੋਣ, ਉਹ ਕਰਨ ਲੱਗ ਗਏ?
ਬਾਈ।
ਇਹ ਚੀਜ਼ਾਂ ਸਾਰੀਆਂ ਸੱਚ ਦੱਸਣੀਆਂ, ਇਹ ਕੁਝ ਲੁਕਾਉਣਾ ਨਹੀਂ।
ਨਹੀਂ, ਚਲੋ।
ਤੇ ਯਾਰ ਦੋਸਤ ਕਈ ਨਾਮ ਨਾ ਲਿਓ, ਮਤਲਬ ਕਿ ਸਿਰਫ ਆਪਾਂ ਬੇਸਿਕ ਸਵਾਲ ਪੁੱਛ ਰਹੇ ਆਪਾਂ।
ਬਾਈ, ਕੁਦਰਤ ਦਾ ਦਸਤੂਰ ਆ।
ਹਾਂਜੀ।
ਜਦੋਂ ਤੁਸੀਂ ਥੋੜ੍ਹਾ ਜਿਹਾ ਵੱਧਦੇ ਹੋ ਨਾ, ਤੁਸੀਂ ਬੇਲ ਦੇਖੀ ਆ, ਬੇਲ ਨੂੰ ਸਹਾਰਾ ਚਾਹੀਦਾ।
ਹਾਂਜੀ। ਹਾਂਜੀ।
ਉਹ ਲੋਕਾਂ ਦੇ ਸਹਾਰੇ ਨਾਲ ਉਹ ਕਿਹਦਾ ਸਹਾਰਾ ਮੰਗੂਗੀ ਜਿਹੜਾ ਮਤਲਬ ਥੋੜ੍ਹਾ ਜਿਹਾ ਵਧਿਆ ਫੁੱਲਿਆ। ਇਹ ਹਰੇਕ ਚੀਜ਼ ਹਰੇਕ ਬੰਦੇ ਨਾਲ ਹੁੰਦਾ ਬਾਈ ਜੀ। ਤੁਸੀਂ ਥੋੜ੍ਹੀ ਜਿਹੀ ਕਾਮਯਾਬੀ ਆ, ਤੁਹਾਨੂੰ ਥੋੜ੍ਹੀ ਸ਼ੋਹਰਤ, ਥੋੜ੍ਹਾ ਜਿਹਾ ਸਕਸੈਸ ਮਿਲਦਾ, ਤਾਂ ਤੁਹਾਡੇ ਨਾਲ ਦੇ ਬੰਦੇ ਜਿਹੜੇ ਤੁਹਾਡੇ ਨਾਲ ਕਦੇ ਟੁੱਟਦੇ ਆ, ਤਾਂ ਉਹਨਾਂ ਨੂੰ ਕੋਈ ਨਾ ਕੋਈ ਰੀਜ਼ਨ ਮਿਲ ਜਾਂਦਾ ਤੁਹਾਨੂੰ ਵਾਪਸ ਆਉਣ ਦੇ ਲਈ ਤੁਹਾਡੇ ਕੋਲ ਹੁੰਦਾ। ਮੇਰੇ ਨਾਲ ਵੀ ਹੋਇਆ, ਕਈ ਬੰਦੇ ਆਪਾਂ ਨੇ ਆਪਣੀ ਲਾਈਫ 'ਚ ਵੀ ਇੱਦਾਂ ਦੇ ਸੀਗੇ ਜਿਹੜੇ ਨਿਕਲ ਗਏ ਸੀ, ਪਰ ਉਹ ਦੁਬਾਰਾ ਬੰਦੇ ਜੁੜੇ ਆਪਣੇ ਨਾਲ। ਪਰ ਆਪਾਂ ਕਦੇ ਕਿਸੇ ਨੂੰ ਕਦੇ ਮਨਾ ਨਹੀਂ ਕੀਤਾ, ਕਦੇ ਕੋਈ ਪਿੱਠ ਨਹੀਂ ਦਿਖਾਈ। ਆਪਾਂ ਜੋ ਜਿੱਦਾਂ ਦੇ ਪਹਿਲਾਂ ਸੀਗੇ ਬਾਈ, ਆਪਾਂ ਉੱਦਾਂ ਦੇ ਹੀ ਆ। ਤੁਸੀਂ ਮੇਰੇ ਨਾਲ ਰਹੇ ਹੋ ਸ਼ੁਰੂ ਤੋਂ, ਤੂੰ ਮੇਰੇ ਨਾਲ ਪੜ੍ਹਿਆ ਭਰਾ ਸ਼ੁਰੂ ਤੋਂ।